ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਪਿਛਲੇ ਦਿਨੀਂ ਵੀ ਮੈਂ ਲਾਈਵ ਹੋਇਆ ਸੀ, ਇੱਕ ਸਾਡੇ ਭਰਾਵਾਂ ਨਾਲ ਇੱਕ ਗੱਲ ਸਾਂਝੀ ਕੀਤੀ ਸੀ ਕਿ ਕਿਸ ਤਰ੍ਹਾਂ ਨਿੱਜੀ ਸਕੂਲ ਹੈ ਜਿਹੜੇ ਸਾਡੇ ਵਿਦਿਆਰਥੀਆਂ ਦਾ, ਸਾਡੇ ਮਾਪਿਆਂ ਦਾ ਸ਼ੋਸ਼ਣ ਕਰ ਰਹੇ। ਸਰਕਾਰ ਨਾਂ ਦੀ ਕੋਈ ਇਸ ਤਰ੍ਹਾਂ ਦੀ ਫੀਸ ਰੈਗੂਲੇਟਰੀ ਅਥਾਰਟੀ ਨਹੀਂ ਹੈ, ਕਿਸੇ ਕਿਸਮ ਦੀ ਕੋਈ ਇਹੋ ਜਿਹੀ ਅਥਾਰਟੀ ਨਹੀਂ ਹੈ ਕਿ ਜਿਹੜੀ ਚੈੱਕ ਕਰ ਸਕੇ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ, ਕਿਉਂਕਿ ਸਕੂਲਾਂ ਦੇ ਦਾਖਲੇ ਸ਼ੁਰੂ ਹੈ, ਚੈੱਕ ਕਰ ਸਕੇ ਕਿ ਕਿਹੜੇ ਨਿੱਜੀ ਸਕੂਲ ਡਾਇਰੈਕਸ਼ਨਸ ਦੇ ਰਹੇ, ਹਦਾਇਤਾਂ ਦੇ ਰਹੇ ਕਿ ਇਸ ਦੁਕਾਨ ਤੋਂ, ਵਿਸ਼ੇਸ਼ ਦੁਕਾਨ ਤੋਂ ਜਾ ਕੇ ਕਿਤਾਬਾਂ ਖਰੀਦਣੀਆਂ, ਇਸ ਵਿਸ਼ੇਸ਼ ਦੁਕਾਨ ਤੋਂ ਜਾ ਕੇ ਡਰੈਸ ਖਰੀਦਣੀ, ਇਸ ਵਿਸ਼ੇਸ਼ ਦੁਕਾਨ ਤੋਂ ਜਾ ਕੇ ਸਕੂਲ ਲਈ ਜੋ ਜ਼ਰੂਰਤ ਹੈ ਸਾਜੋ ਸਮਾਨ ਦੀ, ਉਹ ਬੱਚਿਆਂ ਦੇ ਮਾਪਿਆਂ ਤੇ ਪ੍ਰਭਾਵ ਪਾਇਆ ਜਾ ਰਿਹਾ ਕਿ ਉਹ ਖਰੀਦਣਾ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ ਕਿ ਜਿਹੜੀ ਪਤਾ ਕਰੇ ਨਿੱਜੀ ਸਕੂਲਾਂ ਦੇ ਵਿੱਚ ਜਾ ਕੇ ਕਿ ਤੁਸੀਂ ਨਿੱਜੀ ਸਕੂਲਾਂ ਨੂੰ ਇੱਕ ਦੁਕਾਨਾਂ ਦੇ ਵਿੱਚ ਬਦਲ ਦਿੱਤਾ। ਪਰ ਭਰਾਓ, ਕਿੰਨੀ ਦੁਖਦਾਈ ਗੱਲ ਹੈ ਕਿ ਕੱਲ੍ਹ 31 ਮਾਰਚ ਦਾ ਦਿਨ ਸੀ, ਸ਼ਰਾਬਾਂ ਦੀਆਂ ਦੁਕਾਨਾਂ ਤੇ ਰੌਣਕਾਂ ਲੱਗੀਆਂ ਹੋਈਆਂ ਸੀ। ਜਦੋਂ ਲੋਕ ਪੁੱਛਦੇ ਸੀ ਕਿ ਇਹ ਰੌਣਕਾਂ ਕਿਸ ਚੀਜ਼ ਦੀਆਂ ਹੈ, ਤਾਂ ਰੌਣਕਾਂ ਦੇ ਵਿੱਚ ਲੋਕ ਇਹ ਦੱਸਦੇ ਸੀ ਕਿ ਅੱਜ ਸ਼ਰਾਬ ਸਸਤੀ ਵੇਚੀ ਜਾ ਰਹੀ। ਭਰਾਓ, ਕਿੰਨੀ ਦੁਖਦਾਈ ਗੱਲ ਹੈ ਕਿ 31 ਮਾਰਚ ਨੂੰ ਆਮ ਕਰਕੇ ਸਕੂਲਾਂ ਦਾ ਰਿਜ਼ਲਟ ਆਂਦਾ, ਬੱਚਿਆਂ ਦੇ ਉਸ ਦਿਨ ਮਾਪੇ ਮਹਿੰਗੀਆਂ ਕਿਤਾਬਾਂ ਖਰੀਦ ਰਹੇ ਸੀ ਤੇ ਸ਼ਰਾਬ ਜੋ ਹਾਨੀਕਾਰਕ ਹੈ ਸਿਹਤ ਲਈ, ਦੁਕਾਨਾਂ ਤੇ ਸਸਤੀ ਵੇਚੀ ਜਾ ਰਹੀ ਸੀ। ਇਹ ਕਿਹੜਾ ਕਾਨੂੰਨ ਹੈ, ਇਹ ਕਿਹੜਾ ਰਾਜ ਹੈ? ਸਾਨੂੰ ਸੋਚਣ ਦੀ ਲੋੜ ਹੈ, ਸਰਕਾਰਾਂ ਨੂੰ ਸੋਚਣ ਦੀ ਲੋੜ ਹੈ, ਆਪਣੇ ਹੈਲੀਕਾਪਟਰਾਂ ਚੋਂ ਤੇ ਆਪਣੇ ਵੱਡੇ ਵੱਡੇ ਪੁਲਿਸ ਦੇ ਕਾਫਲਿਆਂ ਚੋਂ ਨਿਕਲਣ ਦੀ ਲੋੜ ਹੈ। ਕੋਈ ਕਿਸੇ ਪ੍ਰਸ਼ਾਸਨ ਨੇ ਅੱਜ ਤੱਕ ਨਹੀਂ ਪੁੱਛਿਆ ਕਿ ਜਿਹੜੀਆਂ ਮਹਿੰਗੀਆਂ ਕਿਤਾਬਾਂ ਐ, ਉਹਨਾਂ ਦੀਆਂ ਦੁਕਾਨਾਂ ਕਿੱਥੇ ਐ। ਸਰਕਾਰ ਤੋਂ ਮਾਪੇ ਉਮੀਦ ਰੱਖਦੇ ਸੀ ਕਿ ਜਿਸ ਤਰ੍ਹਾਂ ਜਿਹੜੀ ਹਾਨੀਕਾਰਕ ਹੈ ਸ਼ਰਾਬ ਸਿਹਤ ਦੇ ਲਈ, ਉਹ ਦੁਕਾਨਾਂ ਤੇ, ਸ਼ਰਾਬਾਂ ਦੀਆਂ ਦੁਕਾਨਾਂ ਤੇ ਜਿੱਦਾਂ ਭੀੜ ਪਈ ਹੋਈ ਸੀ ਸਸਤੀ ਸ਼ਰਾਬ ਲੈਣ ਲਈ, ਕਾਸ਼ ਇਹ ਭੀੜ ਸਕੂਲਾਂ ਦੀਆਂ ਕਿਤਾਬਾਂ ਖਰੀਦਣ ਦੇ ਲਈ, ਬੱਚਿਆਂ ਦੀਆਂ ਕਿਤਾਬਾਂ ਖਰੀਦਣ ਲਈ ਸਸਤੀਆਂ ਦੁਕਾਨਾਂ ਖੁੱਲ੍ਹਦੀਆਂ ਤੇ ਬੱਚਿਆਂ ਦੇ ਮਾਪੇ ਸਸਤੀਆਂ ਕਿਤਾਬਾਂ ਦੀ ਭੀੜ ਲੱਗਦੀ, ਤਾਂ ਖੁਸ਼ੀ ਹੁੰਦੀ। ਆਮ ਆਦਮੀ ਦੀ ਸਰਕਾਰ ਪੰਜਾਬ ਦੇ ਵਿੱਚ ਇੱਕ ਵੱਡਾ ਦਾਅਵਾ ਕਰਕੇ ਆਏ ਸੀ ਕਿ ਅਸੀਂ ਸਿੱਖਿਆ ਖੇਤਰ ਦੇ ਵਿੱਚ ਕ੍ਰਾਂਤੀ ਲੈ ਕੇ ਆਵਾਂਗੇ। ਮੇਰੀ ਮੁਰਾਦ ਹੈ ਕਿ ਮੈਂ ਨਿੱਜੀ ਸਕੂਲਾਂ ਦੇ ਖਿਲਾਫ ਨਹੀਂ, ਕੁਝ ਨਿੱਜੀ ਸਕੂਲ ਇਹੋ ਜਿਹੇ ਵੀ ਹੈ ਸਾਡੇ ਇਲਾਕੇ 'ਚ ਜਿੱਥੇ ਬਹੁਤ ਕਿਤਾਬਾਂ ਸਸਤੀਆਂ ਦਿੱਤੀਆਂ ਜਾ ਰਹੀਆਂ। ਕਿੰਨੀ ਹੈਰਾਨੀ ਦੀ ਗੱਲ ਹੈ, ਮੰਦਭਾਗੀ ਗੱਲ ਹੈ ਕਿ ਦੂਸਰੀ ਕਲਾਸ ਦੇ ਬੱਚੇ ਦੀਆਂ 4500 ਤੋਂ ਲੈ ਕੇ 6000 ਰੁਪਏ ਦੀਆਂ ਕਿਤਾਬਾਂ ਦਿੱਤੀਆਂ ਜਾ ਰਹੀਆਂ। 10ਵੀਂ, 6ਵੀਂ ਤੋਂ ਲੈ ਕੇ 10ਵੀਂ ਕਲਾਸ, 6 ਤੋਂ 10 ਕਲਾਸ ਦੇ ਵਿੱਚ ਘੱਟੋ ਘੱਟ 10,000 ਰੁਪਏ ਦੀਆਂ, 7 ਤੋਂ ਲੈ ਕੇ 10,000 ਰੁਪਏ ਦੀਆਂ ਮਾਪਿਆਂ ਤੇ ਕਿਤਾਬਾਂ ਦਾ ਬੋਝ ਪਾਇਆ ਜਾ ਰਿਹਾ। ਸਰਕਾਰ ਕਿੱਥੇ ਹੈ? ਕਿੰਨਾ ਬੋਝ ਚੱਕਣਗੇ ਮਾਪੇ? ਕਿਤਾਬਾਂ ਦਾ ਬੋਝ ਚੱਕਣਗੇ, ਸਕੂਲਾਂ ਦੀਆਂ ਫੀਸਾਂ ਦਾ ਬੋਝ ਚੱਕਣਗੇ, ਸਕੂਲਾਂ ਦਾ ਡਰੈਸ ਦਾ ਬੋਝ ਚੱਕਣਗੇ, ਕਿਹੜਾ ਕਿਹੜਾ ਬੋਝ ਚੱਕਣਗੇ?
ਪਰ ਮੇਰੇ ਵੀਰੋ, ਸਰਕਾਰ ਕੋਈ ਵੀ ਹੋਵੇ, ਕਿਸੇ ਨੇ ਕੁਝ ਨਹੀਂ ਕਰਨਾ। ਸਾਨੂੰ ਇਕੱਠੇ ਹੋਣਾ ਪੈਣਾ, ਸਾਨੂੰ ਆਵਾਜ਼ ਚੱਕਣੀ ਪੈਣੀ। ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ, ਇੱਕ ਨਾਲ ਇੱਕ 11 ਹੁੰਦੇ। ਨਿੱਜੀ ਸਕੂਲਾਂ ਨੇ ਆਪਣੇ ਖਰਚੇ ਲੱਭਣੇ ਆ, ਕੋਈ ਗੱਲ ਨਹੀਂ, ਕਰਨੇ ਹੁੰਦੇ। ਕਈ ਮੇਰੇ ਭਰਾ ਫੇਸਬੁੱਕ ਤੇ ਵੀ ਹੁਣ ਵੀ ਲਿਖਣਗੇ ਕਿ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣਾ ਛੱਡ ਦਿਓ। ਜਿਹੜੇ ਸਰਕਾਰ ਦੇ ਅਹੁਦਿਆਂ ਤੇ, ਚਾਹੇ ਹਰਜੋਤ ਸਿੰਘ ਬੈਂਸ ਜੀ ਮੰਤਰੀ ਸਾਹਿਬ ਹੈ ਜਾਂ ਕੋਈ ਹੋਰ ਹੈ, ਕੋਈ ਸਾਡੇ ਬੱਚੇ ਹੈ ਜਾਂ ਕਿਸੇ ਦੇ ਬੱਚੇ ਹੈ, ਕੀ ਇਹ ਨਿੱਜੀ ਸਕੂਲਾਂ 'ਚ ਨਹੀਂ ਪੜ੍ਹਦੇ? ਕਿੰਨੇ ਮੰਤਰੀ ਹੈ ਜਿਨ੍ਹਾਂ ਦੇ ਬੱਚੇ ਨਿੱਜੀ ਸਕੂਲਾਂ 'ਚ ਨਹੀਂ ਪੜ੍ਹਦੇ, ਚਾਹੇ ਉਹ ਕੇਂਦਰੀ ਮੰਤਰੀ ਹੋਣ, ਚਾਹੇ ਪੰਜਾਬ ਸਰਕਾਰ ਦੇ ਮੰਤਰੀ ਹੋਣ। ਇਹ ਸਿੱਖਿਆ ਕਿਸੇ ਨੂੰ ਦੇਣੀ ਸੌਖੀ ਹੈ। ਹਰ ਇੱਕ ਬੱਚਾ ਚਾਹੁੰਦਾ, ਹਰ ਇੱਕ ਮਾਪਾ ਇਹ ਚਾਹੁੰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਮਿਆਰੀ ਸਿੱਖਿਆ ਲੈ ਕੇ ਦੇਖੀਏ। ਬਿਜ਼ਨਸ ਨਾ ਬਣਨ ਦਿੱਤਾ ਜਾਵੇ ਨਿੱਜੀ ਸਕੂਲਾਂ ਨੂੰ। ਮੇਰੀ ਬੇਨਤੀ ਹੈ ਕਿ ਮਾਪਿਆਂ ਤੇ ਬੋਝ ਨਾ ਪਾਓ। ਕੋਈ ਟਿਊਸ਼ਨ ਫੀਸ ਹੈ, ਕੋਈ ਬਿਲਡਿੰਗ ਫੰਡ ਹੈ, ਕੋਈ ਸਪੋਰਟਸ ਫੀਸ ਹੈ, ਕੋਈ ਰੀਕ੍ਰੀਏਸ਼ਨਲ ਐਕਟੀਵਿਟੀਜ਼ ਲਈ ਫੀਸ ਹੈ, ਭਰਾਓ ਕਰਾਈਆਂ ਤਾਂ ਕੋਈ ਵੀ ਨਹੀਂ ਜਾਂਦੀਆਂ। ਮੇਰੀ ਬੇਨਤੀ ਹੈ ਕਿ ਸਰਕਾਰ ਜਿਹੜੀ ਪੰਜਾਬ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੱਟੜ ਇਮਾਨਦਾਰਾਂ ਦੀ ਜਿਹੜੀ ਸਰਕਾਰ ਹੈ, ਧਿਆਨ ਦਵੇ ਇਹਨਾਂ ਸਕੂਲਾਂ ਦੀਆਂ ਫੀਸਾਂ ਤੇ, ਧਿਆਨ ਦਵੇ ਕਿ ਬੱਚਿਆਂ ਨੂੰ ਸਸਤੀਆਂ ਕਿਤਾਬਾਂ ਮਿਲ ਸਕਣ। ਮੈਂ ਨਹੀਂ ਕਹਿੰਦਾ ਕਿ ਨਿੱਜੀ ਸਕੂਲ ਬੰਦ ਹੋ ਜਾਣ, ਪਰ ਯਾਰ ਕਿਸੇ ਕਿਸਮ ਦੀ ਹੱਦ ਹੁੰਦੀ। ਇਹ ਉਹੀ ਕਿਤਾਬ ਕਿਤੇ ਇੱਕ ਪ੍ਰਾਈਵੇਟ ਸਕੂਲ 1200 1300 ਦੀ ਲੈ ਰਿਹਾ, ਦੂਸਰੀ ਦੇ ਜਾਂ ਛੇਵੀਂ ਦੇ ਜਾਂ 10ਵੀਂ ਦੇ ਕਲਾਸ ਦੀ, ਉਹੀ ਪ੍ਰਾਈਵੇਟ ਸਕੂਲ ਦੇ ਵਿੱਚ 10-10 ਹਜ਼ਾਰ ਦੀਆਂ ਕਿਤਾਬਾਂ ਦਿੱਤੀਆਂ ਜਾ ਰਹੀਆਂ। ਇਹ ਕਿਹੜੀ ਡਿਸਪੈਰਿਟੀ, ਇਹ ਜਿਹੜਾ ਪੱਖਪਾਤ ਹੈ, ਕਿਉਂ ਹੈ? ਕਿਉਂਕਿ ਸਰਕਾਰ ਨਾਂ ਦੀ ਚੀਜ਼ ਖਤਮ ਹੋ ਚੁੱਕੀ, ਸਰਕਾਰਾਂ ਦਾ ਧਿਆਨ ਨਹੀਂ ਹੈ। ਸਰਕਾਰਾਂ ਕੇਵਲ ਤੇ ਕੇਵਲ ਜਹਾਜ਼ਾਂ ਤੇ ਵੱਡੇ ਵੱਡੇ ਕਾਫਲਿਆਂ ਦੇ ਵਿੱਚ ਘੁੰਮਣ ਲਈ ਰਹਿ ਗਈਆਂ। ਤੇ ਮੇਰੀ ਬੇਨਤੀ ਹੈ ਕਿ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਤੁਸੀਂ ਆ ਜਿਹੜਾ ਠੇਕਿਆਂ ਤੇ ਸ਼ਰਾਬਾਂ ਜਦੋਂ ਸਸਤੀਆਂ ਹੁੰਦੀਆਂ, ਤੁਸੀਂ ਨਹੀਂ ਕੀਤੀਆਂ, ਪਰ ਕਿਉਂ ਨਹੀਂ ਤੁਸੀਂ ਦੇਖਦੇ ਕਿ ਦੁਕਾਨਾਂ ਜਿੱਥੇ ਕਿਤਾਬਾਂ ਵਿਕ ਰਹੀਆਂ, ਉੱਥੇ ਬੱਚਿਆਂ ਦਾ ਚਿਹਰਾ ਉਦਾਸ ਹੈ, ਮਾਪਿਆਂ ਦਾ ਚਿਹਰਾ ਉਦਾਸ ਹੈ, ਕਿਉਂਕਿ ਕਿਤਾਬਾਂ ਮਹਿੰਗੀਆਂ। ਜਿੱਥੇ ਸ਼ਰਾਬ ਵਿਕ ਰਹੀ ਜਿਹੜੀ ਸਿਹਤ ਲਈ ਹਾਨੀਕਾਰਕ ਹੈ, ਉੱਥੇ ਸ਼ਰਾਬ ਸਸਤੀ ਹੈ ਤੇ ਲੋਕਾਂ ਦੇ ਚਿਹਰੇ ਖਿੜੇ ਹੋਏ। ਕਿਸੇ ਨੂੰ ਪੁੱਛਦੇ ਕੀ ਲੈ ਕੇ ਆਏ, ਕਹਿੰਦੇ ਅੱਜ ਤਾਂ ਸ਼ਰਾਬ ਸਸਤੀ ਹੋਈ ਹੋਈ, ਠੇਕੇ ਟੁੱਟੇ ਹੋਏ। ਪਰ ਭਰਾਓ, ਇਹ ਨਿੱਜੀ ਸਕੂਲਾਂ ਦੇ ਠੇਕੇ ਕਿੱਦਣ ਟੁੱਟਣੇ ਕਿਤਾਬਾਂ ਦੇ ਸਕੂਲਾਂ ਦੇ? ਆਓ ਅਸੀਂ ਇਕੱਠੇ ਹੋਈਏ, ਸਰਕਾਰਾਂ ਨੇ ਕੁਝ ਨਹੀਂ ਕਰਨਾ। ਮੈਂ ਨਿੱਜੀ ਸਕੂਲਾਂ ਨੂੰ ਵੀ ਕਹਿੰਦਾ, ਕੁਝ ਦਰਦ ਰੱਖੋ, ਕੁਝ ਕਿਸੇ ਤੇ ਦਇਆ ਰੱਖੋ, ਨਾ ਵੇਚੋ ਵਿੱਦਿਆ ਨੂੰ, ਆਪਣੀ ਵੀ ਕਮਾਈ ਕਰੋ। ਤੁਸੀਂ ਇਨਫਰਾਸਟ੍ਰਕਚਰ ਤੇ ਪੈਸਾ ਇਕੱਠਾ ਕੀਤਾ, ਤੁਸੀਂ ਲਾਇਆ ਉਹ ਤੇ ਪੈਸਾ, ਪਰ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਉਹਨਾਂ ਦਾ ਖੂਨ ਨਾ ਚੂਸੋ। ਘਰਾਂ ਦੇ ਵਿੱਚ ਜਿਹੜੀ ਉਦਾਸੀ ਨਾ ਪੈਦਾ ਕਰੋ। ਤੁਹਾਨੂੰ ਤਰਸ ਕਰਨਾ ਚਾਹੀਦਾ ਨਿੱਜੀ ਸਕੂਲਾਂ ਦੇ ਮਾਲਕਾਂ ਨੂੰ। ਸਰਕਾਰ ਨੇ ਨਹੀਂ ਬੋਲਣਾ, ਪਰ ਤੁਹਾਨੂੰ ਵੀ ਮੈਂ ਕਹਿਣਾ, ਪਰ ਫੇਰ ਵੀ ਜੇ ਨਿੱਜੀ ਸਕੂਲਾਂ ਦੇ ਮਾਲਕ ਨਹੀਂ ਬੋਲਦੇ, ਆਓ ਭਰਾਓ ਆਪਾਂ, ਆਓ ਭੈਣੋ, ਇਕੱਠੇ ਹੋਈਏ, ਆਪਣੇ ਬੱਚਿਆਂ ਦਾ ਭਵਿੱਖ ਬਚਾਈਏ, ਆਪਣੇ ਬੱਚਿਆਂ ਨੂੰ ਉੱਚ ਸਿੱਖਿਆ ਦਵਾਈਏ ਤੇ ਨਾਲੇ ਜਿਹੜੀਆਂ ਇਹ ਸਰਕਾਰ ਦੀਆਂ ਦਿਖਾਵੇ ਦੀਆਂ ਪਾਲਿਸੀਆਂ, ਇਹਨਾਂ ਦਾ ਇਕੱਠਾ ਹੋ ਕੇ ਵਿਰੋਧ ਕਰੀਏ। ਨਹੀਂ ਤਾਂ ਸਾਡਾ ਜਿਹੜਾ ਬਚਪਨ ਹੈ, ਜਿਹਨੇ ਕੱਲ ਦੀ ਜਵਾਨੀ ਬਣਨਾ, ਜਿਹੜੀ ਜਵਾਨੀ ਹੈ ਜਿਹਨੇ ਕੱਲ ਦਾ ਦੇਸ਼ ਦਾ, ਰਾਜ ਦਾ ਭਵਿੱਖ ਬਣਨਾ, ਉਹ ਸਾਰਾ ਭਵਿੱਖ ਖਤਰੇ ਦੇ ਵਿੱਚ ਆ। ਸਾਨੂੰ ਲਾਮਬੰਦ ਹੋਣ ਦੀ ਜ਼ਰੂਰਤ ਹੈ, ਸਾਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ। ਮੇਰੀ ਇੰਨੀ ਕੁ ਬੇਨਤੀ ਹੈ ਤੁਹਾਨੂੰ।